ਹਾਂਜੀ, ਹੁਕਮ ਤੇਰੇ 'ਚ ਤੇਰਾ ਨਾਂ ਲਈ ਜਾਂਦੇ ਹਾਂ, ਕਿਹੜੇ ਕਿਹੜੇ ਗੁਣ ਦੱਸਾਂ, ਸਾਰੇ ਬਾ ਕਮਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅਕਸਰ ਹੀ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਪੁਰਾਣੇ ਲੋਕ ਸੀ, ਉਹਨਾਂ ਦੀ ਰੀਸ ਅੱਜ ਦੀ ਆਧੁਨਿਕ ਸਾਇੰਸ ਵੀ ਨਹੀਂ ਕਰ ਸਕਦੀ, ਕਿਉਂਕਿ ਉਹ ਲੋਕ ਇੰਨੇ ਸਾਫ਼ ਮਨ ਸੀ, ਉਹ ਰੱਬ ਦੇ ਨੇੜੇ ਸੀ। ਕਿਉਂਕਿ ਜਦੋਂ ਇਨਸਾਨ ਪਰਮਾਤਮਾ ਦੇ ਨੇੜੇ ਹੁੰਦਾ ਤਾਂ ਉਹਦੇ ਵਿੱਚ ਇਹੋ ਜਿਹੇ ਗੁਣ ਆਉਣੇ ਆਮ ਹੀ ਗੱਲ ਆ। ਅੱਜ ਆਪਾਂ ਪੁਰਾਣੇ ਲੋਕਾਂ ਦੀ ਇੱਕ ਹੋਰ ਐਸੀ ਕਲਾਕਾਰੀ ਦੇਖਾਂਗੇ ਜਿਹਨੇ ਅੱਜ ਦੀ ਆਧੁਨਿਕ ਸਾਇੰਸ ਨੂੰ ਹੈਰਾਨ ਕੀਤਾ ਹੋਇਆ। ਬੈਂਗਲੂਰ ਕਰਨਾਟਕਾ ਦੇ ਵਿੱਚ ਸਥਿਤ ਚੈਨਾ ਕੇਸ਼ਵਾਏ ਮੰਦਿਰ ਆ ਜਿਹੜਾ, ਇਹ ਮੰਦਿਰ ਨੇ ਅੱਜ ਦੀ ਆਧੁਨਿਕ ਸਾਇੰਸ ਨੂੰ ਇਸ ਕਰਕੇ ਵੀ ਟੈਨਸ਼ਨ ਦੇ ਵਿੱਚ ਪਾਇਆ ਹੋਇਆ ਕਿ ਇਸ ਮੰਦਿਰ ਦੇ ਵਿੱਚ ਜਿਹੜੇ ਪੱਥਰ ਨੇ, ਪੱਥਰਾਂ ਦੇ ਉੱਤੇ ਜੋ ਨਕਾਸ਼ੀ ਹੋਈ ਆ, ਉਹ ਕਹਿੰਦੇ ਆ ਕਿ ਉਸ ਸਮੇਂ ਇਹ ਚੀਜ਼ਾਂ ਸੰਭਵ ਨਹੀਂ ਸੀਗੀਆਂ, ਕਿਉਂਕਿ ਅੱਜ ਕੱਲ੍ਹ ਤਾਂ ਲੇਜ਼ਰ ਦੇ ਨਾਲ ਜਾਂ ਵੱਡੀਆਂ ਵੱਡੀਆਂ ਮਸ਼ੀਨਾਂ ਦੇ ਨਾਲ ਇਨਗਰੇਵ ਕਰ ਦਿੰਦੇ ਨੇ, ਘੜ ਦਿੰਦੇ ਨੇ ਪੱਥਰ ਉਹ, ਪਰ ਉਸ ਸਮੇਂ ਇੰਨੀ ਬਰੀਕੀ ਦੇ ਨਾਲ ਪੱਥਰ ਘੜਨਾ ਇਹ ਸੰਭਵ ਜਿਹਾ ਲੱਗਦਾ ਨਹੀਂ। ਅਤੇ ਇਸ ਮੰਦਿਰ ਦੇ ਵਿੱਚ ਇਕੱਲੇ ਪੱਥਰਾਂ ਦੇ ਉੱਤੇ ਹੋਈ ਹੋਈ ਨਕਾਸ਼ੀ ਹੀ ਉਹਨਾਂ ਨੂੰ ਹੈਰਾਨ ਨਹੀਂ ਕਰਦੀ ਹੈ। ਜਿਹੜਾ ਥਮਲਾ ਤੁਸੀਂ ਦੇਖਦੇ ਹੋ, ਜਿਹੜਾ ਪਿੱਲਰ ਦੇਖਦੇ ਹੋ, ਇਹ ਪਿੱਲਰ ਵੀ ਪੂਰੀ ਦੁਨੀਆ ਨੂੰ ਇਸ ਸਮੇਂ ਹੈਰਾਨ ਕਰ ਰਿਹਾ। ਇਹ ਪੁੱਲ ਪਿੱਲਰ ਬਿਆਲੀ ਫੁੱਟ ਉੱਚਾ, ਤਿੰਨ ਫੁੱਟ ਚੌੜਾ ਅਤੇ ਘੱਟ ਤੋਂ ਘੱਟ ਪੰਤਾਲੀ ਹਜ਼ਾਰ ਕਿਲੋਗ੍ਰਾਮ ਦਾ ਇਹ ਪਿੱਲਰ ਹੈਗਾ ਅਤੇ ਇਹ ਇੱਕ ਹੀ ਪੱਥਰ ਦਾ ਘੜ ਕੇ ਬਣਿਆ ਹੋਇਆ, ਇਹਦੇ ਵਿੱਚ ਕੋਈ ਜੋੜ ਨਹੀਂ। ਅਤੇ ਸਭ ਤੋਂ ਵੱਡੀ ਗੱਲ, ਇਹ ਧਰਤੀ ਦੇ ਵਿੱਚ ਗੱਡਿਆ ਨਹੀਂ ਹੋਇਆ, ਉੱਪਰ ਹੀ ਰੱਖਿਆ ਹੋਇਆ। ਇਹਦੇ ਥੱਲੇ ਦੀ ਤੁਸੀਂ ਕਾਗਜ਼ ਜਾਂ ਬਰੀਕ ਪਤਲਾ ਕੱਪੜਾ ਵੀ ਕੱਢ ਸਕਦੇ ਹੋ। ਕਈ ਸੌ ਸਾਲ ਤੋਂ ਕਈ ਤਰ੍ਹਾਂ ਦੇ ਭੁਚਾਲ, ਅਰਥਕੁਏਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਸ ਪਿੱਲਰ ਨੇ, ਇਸ ਥੰਮਲੇ ਨੇ ਝੱਲੇ ਹੋਣੇ ਆ, ਪਰ ਇਹ ਉਸੇ ਤਰ੍ਹਾਂ ਖੜ੍ਹਾ। ਇਹਦਾ ਬੈਲੈਂਸ ਆ ਜਿਹੜਾ, ਉਹਨੇ ਹੀ ਪੂਰੀ ਦੁਨੀਆ ਨੂੰ ਹੈਰਾਨ ਕੀਤਾ ਹੋਇਆ ਕਿ ਇਹੋ ਜਿਹਾ ਕੀ ਆ ਇਹਦੇ ਵਿੱਚ ਫਿੱਟ ਕੀਤਾ ਹੋਇਆ, ਇਹੋ ਜਿਹਾ ਕਿਹੜਾ ਬੈਲੈਂਸ ਆ ਜਿਹੜਾ ਇਹ ਇੰਨੇ ਵੱਡੇ ਵੱਡੇ ਭੁਚਾਲ ਆ, ਇੰਨੇ ਸੌ ਸਾਲ ਤੋਂ ਇੱਦਾਂ ਹੀ ਖੜ੍ਹਾ, ਬਿਨਾਂ ਹਿੱਲੇ ਤੋਂ ਅਤੇ ਬਿਨਾਂ ਡਿੱਗੇ ਤੋਂ। ਇਹ ਸੱਚਮੁੱਚ ਉਸ ਸਮੇਂ ਦੇ ਜਿਹੜੇ ਲੋਕ ਸੀ ਉਹਨਾਂ ਦੀ ਕਾਰਾਗਰੀ ਆ। ਦੇਖੋ ਤੁਸੀਂ ਥੱਲੇ ਉਹ ਤੁਹਾਨੂੰ ਪਤਾ ਲੱਗਦਾ ਉਹ ਕਿਤੇ ਜੁੜਿਆ ਨਹੀਂ ਹੋਇਆ, ਥੱਲੇ ਉਹ ਧਰਤੀ ਦੇ ਵਿੱਚ ਨਹੀਂ ਲੱਗਿਆ ਹੋਇਆ, ਉਹ ਸਿਰਫ ਉੱਪਰ ਰੱਖਿਆ ਗਿਆ। ਅਤੇ ਇਹਦੀ ਇੰਨੀ ਬਰੀਕੀ ਦੇ ਨਾਲ ਨਕਾਸ਼ੀ ਕੀਤੀ ਆ ਜਾਂ ਇੰਨੀ ਬਰੀਕੀ ਦੇ ਨਾਲ ਇਹਦਾ ਬੈਲੈਂਸ ਸੈੱਟ ਕੀਤਾ ਵੀ ਇਹਨੂੰ ਹਜੇ ਤੱਕ ਕੋਈ ਵੀ ਭੁਚਾਲ ਸਿੱਟ ਨਹੀਂ ਸਕਿਆ। ਇਹ ਸੀ ਪੁਰਾਣੇ ਲੋਕਾਂ ਦੀ ਕਾਰਾਗਰੀ ਜਿਹਨੂੰ ਅੱਜ ਦੀ ਆਧੁਨਿਕ ਸਾਇੰਸ ਵੀ ਮੰਨਦੀ ਆ ਕਿ ਉਹ ਲੋਕਾਂ ਨੇ ਕਮਾਲ ਕਰਤਾ।
ਕਿਉਂਕਿ ਇੱਦਾਂ ਬਿਨਾਂ ਕਿਸੇ ਸਹਾਰੇ ਦੇ ਕਿਸੇ ਵੀ ਚੀਜ਼ ਨੂੰ ਖੜ੍ਹੇ ਰੱਖਣਾ ਜ਼ਿਆਦਾ ਟਾਈਮ ਤੱਕ, ਅਤੇ ਉਹ ਵੀ ਜਦੋਂ ਧਰਤੀ ਹਿੱਲਦੀ ਹੋਵੇ, ਕੋਈ ਚੀਜ਼ ਸ਼ੇਕ ਕਰਦੀ ਹੋਵੇ ਅਤੇ ਉੱਥੇ ਉਵੇਂ ਹੀ ਖੜ੍ਹਾ ਰਵੇ, ਇਹ ਹੈਰਾਨ ਕਰਦਾ ਵਾਕਈ। ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਪਰਮਾਤਮਾ ਦੇ ਨਾਲ ਜਿਹੜੇ ਪੁਰਾਣੇ ਲੋਕ ਜੁੜੇ ਹੋਏ ਸੀ, ਉਹਨਾਂ ਦੇ ਵਿੱਚ ਸੱਚੀ ਮੁੱਚੀ ਰੱਬ ਨੇ ਐਸੇ ਗੁਣ ਪੈਦਾ ਕੀਤੇ ਸੀ, ਜਾਂ ਉਹਨਾਂ ਦੀ ਅਕਲ ਆ ਜਿਹੜੀ ਉਹਨਾਂ ਦੀ, ਉਹ ਬਹੁਤ ਅੱਗੇ ਲੰਘ ਚੁੱਕੀ ਸੀ, ਜੋ ਅੱਜ ਦੀ ਆਧੁਨਿਕ ਸਾਇੰਸ ਨੂੰ ਸਮਝ ਨਹੀਂ ਆ ਰਹੀ। ਖੈਰ, ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਉਹ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਜਦੋਂ ਹੁੰਦੀਆਂ ਨੇ ਤੇ ਫਿਰ ਇਨਸਾਨ ਇਨਸਾਨ ਨਹੀਂ ਰਹਿੰਦਾ, ਫਿਰ ਉਹ ਰੱਬ ਹੋ ਜਾਂਦਾ। ਸੋ ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।